Punjab ਵਿੱਚ ਲਗਾਤਾਰ ਮੌਸਮ ਆਪਣੇ ਰੰਗ ਬਦਲ ਰਿਹਾ ਹੈ। ਸ਼ੁੱਕਰਵਾਰ ਸਵੇਰੇ ਸੰਘਣੀ ਧੁੰਦ ਦੇਖਣ ਨੂੰ ਮਿਲੀ, ਲੇਕਿਨ 10 ਵਜੇ ਦੇ ਕਰੀਬ ਧੁੱਪ ਨਿਕਲਣ ਤੇ ਮੌਸਮ ਸਾਫ਼ ਹੋ ਗਿਆ। ਇਸ ਦੇ ਨਾਲ ਸਭ ਤੋਂ ਵੱਧ ਤਾਪਮਾਨ 16 ਤੋਂ 20 ਡਿਗਰੀ ਦੇ ਵਿੱਚ ਰਿਹਾ। ਘੱਟੋ ਘੱਟ ਪਾਰਾ ਵੀ ਸਭ ਤੋਂ ਘੱਟ ਅੰਮ੍ਰਿਤਸਰ ਦੇ ਵਿੱਚ 4.8 ਡਿਗਰੀ ਮਾਪਿਆ ਗਿਆ। ਫਿਰ ਮੌਸਮ ਵਿਭਾਗ ਨੇ ਭਾਰੀ ਬਰਸਾਤ ਦਾ Alert ਜਾਰੀ ਕਰ ਦਿੱਤਾ। 3 ਤੋਂ 5 ਫਰਵਰੀ ਤੱਕ ਬਰਸਾਤ ਦਾ ਦੌਰ ਰਹੇਗਾ। 3 ਫਰਵਰੀ ਯਾਨੀ ਕਿ ਅੱਜ ਤੋਂ ਕੁਝ ਥਾਵਾਂ ਤੇ, ਜਦਕਿ 4 ਅਤੇ 5 ਫਰਵਰੀ ਨੂੰ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਮੌਲੇਧਾਰ ਬਰਸਾਤ ਦਾ Alert ਜਾਰੀ ਕੀਤਾ ਗਿਆ। ਇਹ ਬਦਲਾਅ ਹਿਮਾਲਿਆ ਸੀਜ਼ਨ ਵਿੱਚ ਬਣ ਚੁੱਕੇ ਇੱਕ ਵੈਸਟਰਨ ਡਿਸਟਰਬੈਂਸ ਦੇ ਕਾਰਨ ਆਇਆ ਹੈ, ਕਿਉਂਕਿ ਹਾਲ ਹੀ ਵਿੱਚ ਫਰਵਰੀ ਦੀ ਸ਼ੁਰੂਆਤ ਹੋਈ ਭਾਰੀ ਬਰਸਾਤ ਦੇ ਕਾਰਨ ਨਮੀ ਦੀ ਮਾਤਰਾ ਹਵਾ ਵਿੱਚ ਕਾਫੀ ਜ਼ਿਆਦਾ ਰਹੀ ਹੈ। ਇਸ ਦੇ ਚਲਦੇ ਦੂਸਰੇ ਵੈਸਟਰਨ ਡਿਸਟਰਬੈਂਸ ਐਕਟਿਵ ਹੋਣ ਤੇ ਹਵਾ ਵਿੱਚ ਨਮੀ ਵਧਣ ਦੇ ਨਾਲ ਭਾਰੀ ਬਰਸਾਤ ਦਾ Alert ਜਾਰੀ ਹੋ ਚੁੱਕਿਆ ਹੈ, ਜਦਕਿ ਇਸ ਦਰਮਿਆਨ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਵੀ ਚੱਲਣ ਦਾ ਅਨੁਮਾਨ ਹੈ। ਉੱਥੇ himachal ਦੀ ਜੇਕਰ ਗੱਲ ਕਰੀਏ ਤਾਂ himachal ਵਿੱਚ ਪਿਛਲੇ 2 ਦਿਨਾਂ ਤੋਂ ਮੌਲੇਧਾਰ ਬਰਸਾਤ ਅਤੇ ਬਰਫ਼ਬਾਰੀ ਦੇ ਨਾਲ 2.5 ਮਹੀਨਿਆਂ ਤੋਂ ਚੱਲ ਰਹੇ ਸੁੱਕੇ ਦੇ ਵਿੱਚ ਉਭਾਰ ਆ ਗਿਆ ਹੈ। ਵੀਰਵਾਰ ਰਾਤ ਨੂੰ ਵੀ himachal ਦੇ 6 ਜ਼ਿਲ੍ਹੇ ਕੁੱਲੂ, ਲਾਹੌਲ ਸਪੀਤੀ, ਚੰਬਾ, ਸ਼ਿਮਲਾ, ਸਿਰਮੌਰ, ਧਰਮਸ਼ਾਲਾ ਵਿੱਚ ਭਾਰੀ ਬਰਫ਼ਬਾਰੀ ਹੋਈ ਹੈ। ਭਾਰੀ ਬਰਫ਼ਬਾਰੀ ਦੇ ਕਾਰਨ himachal ਦੀ 720 ਸੜਕਾਂ ਯਾਤਾਯਾਤ ਦੀ ਆਵਾਜਾਈ ਦੇ ਲਈ ਪੂਰੀ ਤਰੀਕੇ ਦੇ ਨਾਲ ਬੰਦ ਹੋ ਗਈਆਂ ਹਨ। ਬਰਫ਼ਬਾਰੀ ਦੇ ਚਲਦੇ ਦੇਸ਼ ਵਿਦੇਸ਼ ਤੋਂ ਸੈਲਾਨੀਆਂ ਨੇ himachal ਦਾ ਰੁਖ ਵਧਾ ਦਿੱਤਾ ਹੈ। ਹੋਟਲਾਂ ਦੇ ਵਿੱਚ ਬੁਕਿੰਗ ਵਧਣ ਲੱਗੀ ਹੈ। ਇਸ ਦੇ ਨਾਲ ਹੀ ਗੱਲ ਅਗਰ punjab ਸੂਬੇ ਦੀ ਕਰੀਏ ਤਾਂ ਵੀਰਵਾਰ ਨੂੰ ਹੋਈ ਭਾਰੀ ਗੜੇਮਾਰੀ ਅਤੇ ਮੌਲੇਦਾਰ ਬਰਸਾਤ ਦੇ ਨਾਲ ਫਸਲਾਂ ਤੇ 3 ਜ਼ਿਲ੍ਹੇ ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਲੁਧਿਆਣਾ ਜ਼ਿਆਦਾ ਪ੍ਰਭਾਵਿਤ ਹੋਏ ਹਨ। ਖੇਤੀ ਵਿਭਾਗ ਦੀ ਰਿਪੋਰਟ ਵਿੱਚ ਇਹ ਪਤਾ ਚੱਲਿਆ ਹੈ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਵਿੱਚ ਕਣਕ ਦਾ 1%, ਸਰ੍ਹੋਂ ਦਾ 10 ਤੋਂ 12%, ਸਬਜ਼ੀਆਂ ਦਾ 8%, ਬਰਸੀਮ ਦਾ 5% ਰਕਬਾ ਪ੍ਰਭਾਵਿਤ ਹੋਇਆ ਹੈ। ਲੁਧਿਆਣਾ ਜ਼ਿਲ੍ਹੇ ਵਿੱਚ 3% ਤੱਕ ਬਰਸੀਮ ਤੇ ਪ੍ਰਭਾਵ ਪਿਆ ਤੇ ਪੁਸ਼ਟੀ ਖੇਤੀ ਵਿਭਾਗ ਦੇ ਡਾਇਰੈਕਟਰ ਡਾਕਟਰ ਜਸਵੰਤ ਸਿੰਘ ਨੇ ਕੀਤੀ ਹੈ। ਹੋਰ ਜ਼ਿਲ੍ਹਿਆਂ ਦੀ ਰਿਪੋਰਟ ਅਜੇ ਆਉਣੀ ਬਾਕੀ ਹੈ। ਤਾਂ ਵੱਡੀ ਖਬਰ ਅਸੀਂ ਦੱਸ ਦਈਏ ਕਿ ਅੱਜ ਤੋਂ ਫਿਰ ਤੋਂ ਬਰਸਾਤ ਅਤੇ ਗੜੇਮਾਰੀ ਦਾ Alert punjab ਭਰ ਦੇ ਨਾਲ ਨਾਲ ਰਾਜਸਥਾਨ, haryana, ਉੱਤਰ ਪ੍ਰਦੇਸ਼, Uttarakhand, himachal ਦੇ ਵਿੱਚ ਮੌਸਮ ਵਿਭਾਗ ਨੇ ਜਾਰੀ ਕਰ ਦਿੱਤਾ। ਅਜਿਹੇ 'ਚ ਮੌਸਮ ਫਿਰ ਤੋਂ ਬਦਲੇਗਾ ਅੱਜ ਰਾਤ ਤੋਂ ਅਤੇ ਠੰਡ ਦੁਬਾਰਾ ਵਧੇਗੀ। 5 ਫਰਵਰੀ ਤੋਂ ਬਾਅਦ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਮੌਸਮ ਸਾਫ਼ ਹੋ ਜਾਵੇਗਾ, ਉਸ ਤੋਂ ਬਾਅਦ ਜਿਹੜੀ ਧੁੱਪ ਨਿਕਲਣੀ ਸ਼ੁਰੂ ਹੋਵੇਗੀ। ਮੌਸਮ ਸੰਬੰਧੀ ਰਿਪੋਰਟ ਸਾਡੇ ਦਰਸ਼ਕਾਂ ਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਖਬਰ ਨੂੰ ਲਾਈਕ ਸ਼ੇਅਰ ਕਰੋ।